ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਮੈਂ ਲੱਗੀ ਸੀਗੀ ਸਾਫ਼ ਸਫਾਈਆ ਕਰਨ। ਤੁਹਾਨੂੰ ਪਤਾ ਹੀ ਹੈ, ਜਦੋਂ ਜੀ ਮੀਂਹ ਪੈ ਕੇ ਹਟਦਾ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੰਮ ਵੱਧ ਜਾਂਦੇ ਨੇ, ਸਾਫ਼ ਸਫਾਈ ਦਾ ਕੰਮ ਬਹੁਤ ਵੱਧ ਜਾਂਦਾ, ਬਹੁਤ ਜ਼ਿਆਦਾ ਐਵੇਂ ਗਾਹ ਜਿਹਾ ਪਿਆ ਪਿਆ ਸੀਗਾ, ਮਿੱਟੀ ਮਿੱਟੀ ਹੋਈ ਪਈ ਸੀਗੀ। ਅੱਜ ਆਪਾਂ ਸਾਰਾ ਹੀ ਸਮਾਰਾਂਗੇ, ਪੋਚੇ ਪੂਚੇ ਲਾ ਦਾਂਗੇ ਸਮਾਰ ਕੇ। ਅੱਜ ਤਾਂ ਮੌਸਮ ਵਧੀਆ ਏ, ਧੁੱਪਾਂ ਨਿਕਲ ਆਊਗੀ ਸ਼ਾਇਦ ਲੱਗਦਾ ਏ, ਅਤੇ ਗਿੱਲਾ ਗਿੱਲਾ ਹੋਇਆ ਪਿਆ ਸੀਗਾ। ਵਧੀਆ ਜੇ ਧੁੱਪਾਂ ਨਿਕਲ ਆਵੇ, ਚੱਲ ਸਾਰੇ ਪਾਸੇ ਸੁੱਕ ਜੂਗਾ। ਅਤੇ ਇੱਥੇ ਲੱਗਿਆ ਹੋਇਆ ਸੀਗਾ ਜਸਕਰਨ ਵੀਡੀਓ ਬਣਾਉਣ। ਜਸਕਰਨ ਨੂੰ ਕਿਹਾ ਸੀਗਾ ਮੈਂ ਕਿਹਾ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਦੇ, ਵੀ ਫਿਰ ਬਾਕੀ ਮੈਂ ਦਿਨ 'ਚ ਬਣਾਈ ਜਾਊਂਗੀ। ਅਤੇ ਅੱਜ ਜੀ ਆਪਾਂ ਕਾਫੀ ਟਾਈਮ ਲੱਗ ਜਾਣਾ ਅੱਜ ਆਪਾਂ ਨੂੰ ਸਾਫ਼ ਸਫਾਈਆ ਕਰਨ ਨੂੰ। ਅਤੇ ਦੇਖੋ ਕਿਵੇਂ ਇੱਥੇ ਨਾ ਬਾਲਣ ਪਿਆ ਸੀਗਾ, ਬਾਲਣ ਮੈਂ ਨਾ ਤੋੜ ਤੋੜ ਕੇ ਸਾਈਡ 'ਤੇ ਰੱਖਤਾ। ਅਤੇ ਬਾਕੀ ਜਿਹੜਾ ਉਹਦੀ ਉਹ ਹੁੰਦੀ ਆ ਕੂੜਾ ਵਗੈਰਾ, ਸਾਰੇ ਛੋਟੀ ਛੋਟੀਆਂ ਛਟੀਆਂ, ਉਹ ਆਪਾਂ ਨੇ ਚੁੱਲ੍ਹੇ 'ਚ ਲਾਤੀਆਂ, ਉਹਨੂੰ ਬਾਅਦ 'ਚ ਜਾਲ ਦਾਂਗੇ ਸਾਰੀਆਂ ਨੂੰ। ਕਾਗਜ਼ ਬਹੁਤ ਹੋਏ ਪਏ ਸੀ, ਬੱਚਿਆਂ ਦੇ ਲਿਫਾਫੇ ਲਫੂਫੇ ਸਿੱਟੇ ਹੋਏ ਸੀ, ਉਹ ਸਾਰੇ ਚੁੱਲ੍ਹੇ 'ਚ ਲਾਤੇ ਅਤੇ ਅੱਗ ਬਾਲ ਦਾਂਗੇ, ਉਹ ਸਾਰੇ ਹੀ ਜਾਲ ਦਾਂਗੇ, ਨਾਲ ਚੁੱਲ੍ਹਾ ਸੁੱਕ ਜੂਗਾ। ਚੁੱਲ੍ਹਾ ਗਿੱਲਾ ਹੋਇਆ ਪਿਆ ਸੀਗਾ ਮੀਂਹ ਪੈਣ ਨਾਲ, ਕਿਉਂਕਿ ਜੀ ਕਈ ਦਿਨ ਲਗਾਤਾਰ ਮੀਂਹ ਪੈ ਗਿਆ, 2-3 ਦਿਨ, ਅਤੇ ਚੁੱਲ੍ਹਾ ਆਪਣਾ ਬਿਲਕੁਲ ਗਿੱਲਾ ਹੋ ਗਿਆ। ਉਹਨੂੰ ਸੁਕਾਵਾਂਗੇ, ਫਿਰ ਸ਼ਾਮ ਨੂੰ ਸਬਜ਼ੀ ਚੁੱਲ੍ਹੇ 'ਤੇ ਹੀ ਬਣਾਵਾਂਗੇ ਅੱਜ। ਇੱਥੇ ਆ ਗਈਆਂ ਆਪਣੀਆਂ ਬੱਕਰੀਆਂ ਦੋਏ ਸ਼ੇਲੀਆਂ, ਪੌੜੀਆਂ ਚੜ੍ਹ ਰਹੀਆਂ ਸੀਗੀਆਂ। ਬਾਕੀ ਜਿਸ ਕਾਰਨ ਵੀਡੀਓ ਬਹੁਤ ਹਿਲਾਉਂਦਾ, ਐਡਜਸਟ ਕਰ ਲਿਓ ਜੀ। ਅਤੇ ਲਓ ਫਿਰਦੀਆਂ ਨੇ ਇੱਥੇ, ਹੁਣ ਇਹਨਾਂ ਨੇ ਫਿਰੀ ਜਾਣਾ। ਮਿਲਦੇ ਹਾਂ ਜੀ ਫੇਰ ਤੁਹਾਨੂੰ। ਲਓ ਜੀ, ਸਵੇਰ ਦੇ ਜਿੱਦੇ ਤੁਹਾਨੂੰ ਹੁਣ ਮਿਲ ਰਹੇ ਆ, ਕਿਉਂਕਿ ਇਹ ਕੰਮ ਕਾਰ ਇੰਨੇ ਜ਼ਿਆਦਾ ਸੀਗੇ, ਮੀਂਹ ਕਰਕੇ ਸਾਰੇ ਪਾਸੇ ਗਾਹ ਪਿਆ ਪਿਆ ਸੀਗਾ। ਹੌਲੀ ਹੌਲੀ ਸਾਰੀ ਸਫਾਈ ਕਰਕੇ ਉਸ ਤੋਂ ਬਾਅਦ ਆਰਾਮ ਕਰਿਆ, ਆਰਾਮ ਕਰਕੇ ਫਿਰ ਹੁਣ ਲੱਗੀ ਹੋਈ ਹਾਂ ਕੱਪੜੇ ਧੋਣ। ਕੱਪੜੇ ਇੰਨੇ ਜ਼ਿਆਦਾ ਤਾਂ ਹੈ ਨਹੀਂ ਸੀਗੇ, ਥੋੜ੍ਹੇ ਹੀ ਸੀਗੇ ਅਤੇ ਮੇਰੇ ਵੱਧ ਨੇ, ਮੈਂ ਹੀ ਡੇਲੀ ਵੱਧ ਖੋਲ, ਰੋਜ਼ ਦੀ ਰੋਜ਼ ਮੇਰਾ ਹੀ ਹੋ ਜਾਂਦਾ ਅਤੇ ਬਾਕੀਆਂ ਦੇ ਤਾਂ ਇੱਕ ਇੱਕ ਹੀ ਨੇ। ਅਤੇ ਬਸ ਦੋ ਕੁ ਵਾਰ 'ਚ ਧੋਤੇ ਜਾਣਗੇ ਅਤੇ ਦੋ ਨਹੀਂ ਤਿੰਨ ਵਾਰ 'ਚ ਧੋਤੇ ਜਾਣਗੇ। ਇੱਕ ਵਾਰ ਪਾਇਆ ਹੀ ਅਤੇ ਹੁਣ ਮੈਂ ਆਈ ਹਾਂ ਥੱਲੇ ਨੂੰ ਅਤੇ ਇੱਥੇ ਬੈਠੀ ਆਪਣੀ ਵੀਰੋ। ਕਿੱਥੇ ਆ? ਦਿਖਦੀ ਵੀ ਨਹੀਂ ਵੀਰੋ ਅੱਜ। ਆ ਬੈਠੀ ਆ। ਇਹ ਵਿਚਾਰੀ ਦੀ ਜਗ੍ਹਾ ਗਿੱਲੀ ਹੋ ਗਈ ਅਤੇ ਹੌਲੀ ਹੌਲੀ ਸੁੱਕੂਗੀ ਹੁਣ। ਫਿਰ ਵੀ ਅਸੀਂ ਬੰਨ੍ਹਤੀ ਇੱਥੇ, ਕਿਉਂਕਿ ਜੀ ਬਾਹਰ ਨੂੰ ਆਉਣ ਨੂੰ ਕਰਦੀ ਸੀਗੀ ਇਹ। ਅਤੇ ਗੋਹਾ ਦੇ ਲਓ, ਹੁਣ ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਸਾਨੂੰ ਕੱਖ ਪਾਉਣ ਆਈ ਆ। ਉੱਠ ਖੜੀਆਂ, ਪਰ ਕੱਖ ਨਹੀਂ ਹਾਲੇ ਮੈਂ ਤੁਹਾਨੂੰ ਪਾਉਣ ਆਈ। ਹਾਲੇ ਤਾਂ ਆਪਣੇ 2 ਦਾ ਟਾਈਮ ਹੋ ਗਿਆ।
ਅੱਜ ਤਾਂ ਨਾਲੇ ਇੰਨੇ ਕੱਖ ਪਾ ਲਏ, ਅੱਜ ਦੋ ਵਾਰ ਕੱਖ ਪੈ ਗਏ ਸਵੇਰੇ ਹੀ। ਇਹਨਾਂ ਨੂੰ ਪੱਠੇ ਜ਼ਿਆਦਾ ਸੀਗੇ ਤੇ ਸਵੇਰੇ ਮੈਂ ਖੋਲੀਆਂ ਭਰਤੀਆਂ ਤੇ ਹੁਣ ਫੇਰ ਪਾਤੇ ਸੀਗੇ ਦੁਬਾਰਾ। ਬਾਕੀ ਜਿਹੜੇ ਹੁਣ ਪਾਉਣੇ ਉਹਦੀ ਜੰਮੀ ਵੱਢ ਕੇ ਰੱਖੀ ਹੋਈ ਹੈ। ਚੱਲ ਠਹਿਰ ਕੇ ਟੋਕਾ ਕਰੂੰਗੀ, ਲੇਟ ਹੀ ਕਰੂੰਗੀ ਅੱਜ ਟੋਕਾ। ਚੱਲ ਪਰੇ ਕਰ ਪੈਰ, ਪੈਰ ਮੈਂ ਨਹੀਂ ਹਟਾ ਰਹੀ ਮੈਂ ਹੈਗੀ, ਪੈਰ ਪਰੇ ਕਰ ਲੈ, ਘੁੰਮ ਜਾ ਘੁੰਮ ਜਾ ਭਾਈ, ਚੱਕ ਪੈਰ। ਤਿਲਕਣ ਇੰਨੀ ਜ਼ਿਆਦਾ ਹੋਈ ਪਈ ਆ ਨਾ ਆਪਣੇ ਪਹੀ ਦੇ ਵਿੱਚ ਵੀ, ਬਹੁਤ ਜ਼ਿਆਦਾ ਤਿਲਕਣ ਹੋਈ ਪਈ ਆ। ਤੇ ਸਵੇਰੋਂ ਨਾ ਜਦ ਮੈਂ ਦੁੱਧ ਪਾਉਣ ਗਈ, ਮੇਰਾ ਪੈਰ ਤਿਲਕ ਗਿਆ, ਬਚ ਗਈ, ਨਹੀਂ ਤਾਂ ਪਤਾ ਨਹੀਂ ਢੂਹੀ ਦਾ ਜੜਾਕਾ ਹੀ ਪੈਣਾ ਸੀਗਾ। ਖੜੀ ਹੋ ਰਹੀ ਤੇ ਕੈਨੀ ਲਈ ਜਾਂਦੀ ਸੀਗੀ, ਕੈਨੀ ਥੱਲੇ ਵੱਜੀ, ਇਹਦਾ ਥੱਲਾ ਪਾੜ ਗਿਆ, ਨੁਕਸਾਨ ਹੋ ਗਿਆ ਵਿਚਾਰੇ ਦਾ। ਹੁਣ ਇਹ ਹਾਲੇ ਨਹੀਂ ਲੈ ਕੇ ਆਉਂਦੇ, ਹਾਲੇ ਆਪਾਂ ਸਟੀਲ ਦੀ ਨਾਲ ਸਾਰ ਲਾਂਗੇ। ਆਹ ਦੇਖੋ ਮੈਂ ਕਿਵੇਂ, ਦੇਖੋ ਇਹਦਾ ਥੱਲਾ ਇੱਦਾਂ ਪਾੜ ਗਿਆ, ਇੰਨਾ ਸਾਰਾ ਹੀ ਦੁੱਧ ਮੇਰਾ ਐ ਚੱਲ ਪਿਆ ਇਹਦੇ ਵਿੱਚੋਂ। ਇੰਨਾ ਸ਼ੁਕਰ ਮੇਰੇ ਹੱਥ 'ਚ ਦੂਸਰੀ ਬਾਲਟੀ ਸੀ ਅਤੇ ਥੋੜ੍ਹਾ ਜਿਹਾ ਦੁੱਧ ਵੱਧ ਸੀਗਾ, ਮੈਂ ਨਾਲ ਬਾਲਟੀ ਦੂਜੀ ਲੈ ਗਈ ਸੀਗੀ ਅਤੇ ਉਹ ਬਾਲਟੀ ਦੇ ਵਿੱਚ ਪਾਤਾ, ਉਹਦੇ ਉੱਤੇ ਕਰਤੀ ਮੈਂ ਇਹ ਫਟਾਫਟ, ਫਿਰ ਵੀ 3 ਤੋਂ 4 ਲੀਟਰ ਡੁੱਲ ਗਿਆ। ਆਹ ਸਾਰਾ ਥੱਲਾ ਪਾੜ ਗਿਆ, ਹੁਣ ਇਹ ਬੇਕਾਰ ਹੋ ਗਈ। ਦੇਖਦੇ ਹਾਂ ਕੀ ਕਰਾਂਗੇ ਹੁਣ। ਇਹ ਮੇਰੇ ਨਾਲ ਬੂਟ ਪਾਏ ਹੋਏ ਸੀਗੇ, ਸਵੇਰੇ ਸਵੇਰੇ ਬੂਟ ਪਾਏ ਹੁੰਦੇ ਨੇ, ਫਿਰ ਵੀ ਪਤਾ ਨਹੀਂ ਕਿਵੇਂ ਪੈਰ 'ਤੇ ਲੱਗਿਆ ਮੇਰਾ ਅਚਾਨਕ। ਇੰਨਾ ਸ਼ੁਕਰ ਬਚ ਗਈ। ਚਲ ਮੈਂ ਕਿਹਾ ਚਲ ਕੋਈ ਗੱਲ ਨਹੀਂ, ਦੁੱਧ ਦਾ ਜਿਹੜਾ ਡੁੱਲਿਆ ਡੁੱਲਿਆ, ਇੰਨਾ ਸ਼ੁਕਰ ਢੁਕਣਾ ਟੁੱਟਣ ਤੋਂ ਬਚ ਗਿਆ। ਐਂ 'ਚ ਮਾੜਾ ਮੋਟਾ ਵੀ ਹੱਡੀ ਹੁੱਡੀ ਉਹ ਹੋ ਜਾਂਦੀ, ਮੈਂ ਹੀ ਗਿਰ ਜਾਂਦੀ ਫਿਰ ਔਖਾ ਸੀਗਾ, ਉਹ ਮੰਜੇ 'ਤੇ ਪੈਣਾ ਪੈ ਜਾਣਾ। ਤਾਂ ਇੱਕ ਸਵੇਰ ਦਾ ਟਾਈਮ ਸੀਗਾ, ਹਨੇਰਾ ਸੀਗਾ ਉੱਥੇ, ਪਹੀ 'ਚ ਹਨੇਰਾ ਹੁੰਦਾ ਆਪਣੇ ਵਾਲੀ 'ਚ। ਹੁਣ ਸਟੀਲ ਦੀਆਂ ਬਾਲਟੀਆਂ ਕੈਨੀ ਨਾਲੇ ਸਾਰ ਲਾਂਗੇ। ਇੱਕ 5 ਲੀਟਰ ਵਾਲੀ ਹੈਗੀ ਆ, ਹੈਗੀਆਂ ਤਾਂ ਦੋ ਨੇ 5-5 ਵਾਲੀਆਂ, ਪਰ ਬਾਲਟੀ ਲੈ ਲਾਂਗੇ ਨਾਲ, ਫੇਰ ਲਿਆਵਾਂਗੇ, ਕਿਉਂਕਿ ਜੀ ਹੁਣ ਤਾਂ ਦੁੱਧ ਘਟੇ ਜਾਣਾ ਆਪਣੇ, ਜਦ ਫੇਰ ਝੋਟੀ ਸੂਗੀ ਨਾ ਫੇਰ ਲਿਆਵਾਂਗੇ।
ਮੰਮੀ ਦੇ ਢੇਰੀ ਲਾਤੀਆਂ ਮਗਰ ਪਈ ਆ, ਇਹਦਾ ਟੋਕਾ ਕਰਾਂਗੇ। ਮੈਂ ਆਈ ਹੋਈ ਸੀ ਇੱਥੇ ਮਟਰ ਲੈਣ ਜਾਣਾ ਮੈਂ। ਤੁਹਾਨੂੰ ਇੱਕ ਹਨਾ ਪਾਣੀ ਸਵੀਟ ਹੀ ਦਿਖਾਵਾਂ। ਇੱਥੇ ਬੰਨੀ, ਇੱਥੇ ਬੰਨਤੀ ਅਸੀਂ ਇਹ, ਤੇ ਗੋਬਰ ਗੈਸ ਦੀ ਪਾਈਪ ਨਾਲ ਬੰਨੀ ਹੋਈ ਆ। ਇਹ ਕੂਲਰ ਥੱਲੇ ਵੜ ਕੇ ਬਹਿ ਜਾਂਦੀ ਹੈ, ਪਰ ਭੌਂਕਦੀ ਬਹੁਤ ਆ ਹਨਾ। ਇਹਦੇ ਭਾਈ ਆਇਆ ਸੀ, ਉਹ ਖੜਾ ਸੀਗਾ ਸਬਜ਼ੀ ਵਾਲਾ। ਪਹਿਲਾਂ ਮੈਂ ਸਬਜ਼ੀ ਲੈਣ ਦੀ ਸਲਾਹ ਕਰਦੀ ਸੀ, ਫਿਰ ਮੈਂ ਕਿਹਾ ਚੱਲ ਵੀ ਮਟਰ ਉੱਦਣ ਜਿਹੜੇ ਆਪਾਂ ਛੱਡ ਕੇ ਆਏ ਸੀਗੇ ਸ਼ਾਇਦ ਮੋਟੇ ਹੋ ਗਏ ਹੁਣ ਵੀ, ਮੈਂ ਚੱਲ ਉਹੀ ਤੋੜ ਲਿਆਉਂਦੀ ਹਾਂ, ਦੇਖ ਲੈਂਦੇ ਹਾਂ ਜੇ ਨਿਕਲੇ ਥੋੜ੍ਹੇ ਜਿਹੇ ਹੋ ਗਏ ਹੋਣੇ ਮੋਟੇ, ਮੈਂ ਤੋੜਦੀ।
ਲਓ ਜੀ, ਇੱਥੇ ਲੱਗ ਗਏ ਆਪਾਂ ਮਟਰ ਤੋੜਨ। ਮਟਰ ਦੇਖ ਕੇ ਲੈ ਕੇ ਆਵਾਂਗੇ, ਜੇ ਵਧੀਆ ਨਿਕਲਿਆ ਤਾਂ ਸਬਜ਼ੀ ਬਣਾਵਾਂਗੇ ਆਲੂ ਮਟਰਾਂ ਦੀ। ਅਤੇ ਉਸ ਦਿਨ ਬਣਾਈ ਸੀ, ਬਹੁਤ ਵਧੀਆ ਮਟਰ ਬਣਦੇ ਨੇ ਘਰ ਦੇ ਮਟਰ ਹੈ ਨਾ, ਮਿੱਠੇ ਮਿੱਠੇ ਹੁੰਦੇ ਆ ਮਟਰ, ਬਹੁਤ ਐਨ ਨਰਮ ਨਰਮ ਸੀਗੇ, ਕਿਉਂਕਿ ਜੇ ਆਪਾਂ ਨੇ ਕਿਹੜਾ ਇਹਦੇ ਉੱਤੇ ਸਪਰੇਅ ਕਰੀ ਹੋਈ ਆ, ਬਸ ਰੂੜੀ ਖਾਦ ਪਾਈ ਹੋਈ ਆ ਇੱਥੇ, ਹੋਰ ਕੁਛ ਨਹੀਂ ਗਾ ਪਾਇਆ ਹੈ ਨਾ ਆਪਾਂ ਨੇ ਰਿਓ ਪਾਇਆ ਕੋਈ ਵੀ, ਅਤੇ ਬਿਨਾਂ ਸਪਰੇਅ ਤੋਂ ਨੇ ਬਹੁਤ ਵਧੀਆ ਸਬਜ਼ੀ ਬਣਦੀ ਆ। ਬਾਕੀ ਜੀ ਸਤਵੀਰ ਦੀਦੀ ਦਾ ਮੈਸੇਜ ਆਇਆ ਸੀ ਕੱਲ੍ਹ, ਕਹਿੰਦੀ ਵੀ ਸਵੀਟੀ ਤੁਹਾਡੀ ਬਹੁਤ ਰੌਲਾ ਪਾਉਂਦੀ ਹੈ ਵੀਡੀਓ ਦੇ ਵਿੱਚ। ਹਾਂਜੀ ਦੀਦੀ, ਰੌਲਾ ਤਾਂ ਉਹ ਬਹੁਤ ਪਾਉਂਦੀ ਆ, ਪਰ ਸਾਨੂੰ ਉਹਦਾ ਬਹੁਤ ਸਹਾਰਾ ਏ, ਕਿਉਂਕਿ ਜੀ ਜਦੋਂ ਵੀ ਕੋਈ ਆਪਣੇ ਘਰ ਓਪਰਾ ਬੰਦਾ ਆ ਜਾਂਦਾ ਨਾ, ਇੰਨਾ ਭੌਂਕਦੀ ਆ, ਬਿੜਕ ਬਹੁਤ ਜ਼ਿਆਦਾ ਏ ਉਹਨੂੰ। ਅਤੇ ਉਹ ਚਾਹੇ ਹੈ ਨਾ ਸਾਡੇ ਗੇਟ ਲੱਗਿਆ ਹੋਵੇ ਨਾ, ਇਹਨੇ ਥੱਲੇ 'ਚ ਹੀ ਦੇਖ ਲੈਣਾ ਉਹਦੇ ਪੈਰ ਵੀ ਹੈਗਾ ਕੋਈ, ਬਿੜਕ ਕੇ ਆ ਜਾਂਦੀ ਹੈ ਇਹਨੂੰ, ਇੰਨਾ ਜ਼ਿਆਦਾ ਭੌਂਕਦੀ ਆ। ਜਦੋਂ ਤੱਕ ਅਸੀਂ ਇਹਨੂੰ ਨਹੀਂ ਕਹਿੰਦੇ ਹੈਗੇ ਵੀ ਹਟ ਜਾ ਹੈ ਨਾ, ਵੀ ਜਾਣ ਪਛਾਣ ਵਾਲੇ ਨੇ ਸਾਡੇ, ਓਨਾ ਚਿਰ ਇਹਨੇ ਭੌਂਕੀ ਜਾਣਾ। ਫਿਰ ਤਾਂ ਬਹੁਤ ਗਾਹ ਪਾ ਦਿੰਦੀ ਆ ਜਦੋਂ ਹੈ ਨਾ ਓਪਰਾ ਬੰਦਾ ਘਰੇ ਆ ਜਾਂਦਾ ਹੈ। ਅਤੇ ਆਪਣੇ ਇੱਥੇ ਬੱਚਿਆਂ ਦੇ ਮੋਟਰਸਾਈਕਲ ਵਗੈਰਾ ਖੜ੍ਹੇ ਹੁੰਦੇ ਨੇ, ਉਹ ਵੀ ਵਾਰ ਵਾਰ ਆਈ ਜਾਂਦੇ ਨੇ, ਉਹਨਾਂ ਨੂੰ ਵੀ ਭੌਂਕਦੀ ਰਹਿੰਦੀ ਆ। ਜਦੋਂ ਆਪਾਂ ਹੈ ਨਾ ਰਹਿੰਦੇ ਹਾਂ ਆਪਾਂ ਉੱਪਰ ਆ ਨਾ, ਫਿਰ ਥੱਲੇ ਫਿਰ ਆਪਾਂ ਨੂੰ ਬਿੜਕ ਰਹਿੰਦੀ ਹੈ ਇਹਦੀ, ਅਤੇ ਵੀ ਕੋਈ ਆ ਗਿਆ ਥੱਲੇ, ਫਿਰ ਅਸੀਂ ਭੱਜ ਕੇ ਆ ਕੇ ਜਾਂ ਟਾਕੀ 'ਚ ਦੇਖ ਲੈਂਦੇ ਹਾਂ ਜਾਂ ਵਿਹੜੇ 'ਚ ਹੀ ਪਤਾ ਲੱਗ ਜਾਂਦਾ ਵੀ ਕੋਈ ਹੈਗਾ। ਇਹਦੇ ਖਾਤਰ ਨਾ ਆਪਾਂ ਪਿੰਜਰਾ ਲੈ ਕੇ ਆਵਾਂਗੇ, ਪਿੰਜਰਾ ਲੈ ਕੇ ਆਉਣਾ ਇਹਦੇ ਖਾਤਰ, ਫਿਰ ਆਪਾਂ ਉੱਪਰ ਹੀ ਰੱਖ ਲਾਂਗੇ ਇਹਨੂੰ। ਉੱਪਰੋਂ ਫਿਰ ਇਹਨੂੰ ਸਾਰਾ ਹੀ ਖਿਆਲ ਰਹੂਗਾ ਹੈ ਨਾ ਆਲੇ ਦੁਆਲੇ, ਫਿਰ ਉੱਥੇ ਬੈਠੀ ਰਿਹਾ ਕਰੂਗੀ। ਹੁਣ ਤਾਂ ਗਰਮੀਆਂ 'ਚ ਉੱਪਰੇ ਜਦ ਬੰਨ੍ਹ ਦਿੰਦੇ ਹੁੰਦੇ ਹਾਂ ਵਿਹੜੇ 'ਚ, ਅਤੇ ਪਿੰਜਰਾ ਲਿਆ ਕੇ ਰੱਖਾਂਗੇ। ਘੋਲ ਹੋਈ ਜਾਂਦੀ ਪਿੰਜਰਾ ਲੈ ਕੇ ਆਉਣ ਦੀ, ਦੇਖਦੀ ਹਾਂ ਹੈ ਨਾ, ਲੈ ਕੇ ਆਊਂਗੀ। ਹੋਰ ਖਰਚੇ ਲੋਟ ਆਉਂਦੇ ਹੈਗੇ। ਮੈਂ ਰੇਟ ਪਤਾ ਕਰਿਆ ਸੀਗਾ ਅਤੇ ਦੇਖਦੇ ਹਾਂ ਕਦੋਂ ਲੈ ਕੇ ਆਉਂਦੇ ਹਾਂ, ਫਿਰ ਪਿੰਜਰੇ 'ਚ ਬੰਨ੍ਹਿਆ ਕਰਾਂਗੇ ਇਹਨੂੰ। ਭਾਜੀ ਸਾਨੂੰ ਸਹਾਰਾ ਬਹੁਤ ਹੈ ਇਹਦਾ ਵਿਚਾਰੀ ਦਾ। ਅਤੇ ਇੱਥੇ ਬਹੁਤ ਵਧੀਆ ਮਟਰ ਲੱਭ ਰਹੇ ਸੀਗੇ, ਉੱਦਣ ਅਸੀਂ ਛੱਡ ਗਏ ਸੀਗੇ, ਅਤੇ ਵਧੀਆ ਸੀਗੀਆਂ ਫਲੀਆਂ ਮੋਟੀਆਂ। ਹਾਲੇ ਆਪਣਾ ਕੰਮ ਵਿਚਾਲੇ ਹੀ ਰਹਿ ਗਿਆ ਇੱਥੇ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਕਿਆਰੀਆਂ ਸਾਫ਼ ਕਰਨ ਤੋਂ, ਕਿਉਂਕਿ ਜੀ ਮੀਂਹ ਪੈਣ ਲੱਗ ਗਿਆ, ਮੀਂਹ ਨੇ ਕੰਮ ਛਡਾ ਕੇ ਧਰਤਾ। ਅਤੇ ਉਹ ਵੀ ਦੇਖਾਂਗੇ, ਕੱਢਾਂਗੇ ਮਟਰ ਵਿੱਚੋਂ, ਉਹ ਵੀ ਮੋਟੇ ਹੋ ਜਾਣਗੇ ਹੈ ਨਾ। ਅਤੇ ਜਿਹੜੇ ਹਾਲੇ ਬਰੀਕ ਸੀਗੀ ਉਹ ਵੀ ਮੈਂ ਛੱਡ ਆਈ।
ਉਹ ਫੇਰ ਤੋੜ ਲਾਂਗੇ। ਹਾਲੇ ਥੋੜ੍ਹੇ ਥੋੜ੍ਹੇ ਤੋੜਦੇ ਹਾਂ ਵੀ ਚਲੋ ਕੁਛ ਹੋ ਜਾਣਗੇ, ਜ਼ਿਆਦਾ ਨਹੀਂ ਤੋੜਦੇ ਹੈਗੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ 'ਤੇ ਆਉਂਦੇ ਨੇ ਅਤੇ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਅਤੇ ਇਸੇ ਤਰ੍ਹਾਂ ਹੀ ਹੈ ਨਾ ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਵਧਾਂਗੇ। ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਅਤੇ ਲਓ ਜੀ, ਆਪਾਂ ਤੋੜ ਲਈਏ ਮਟਰ। ਫਿਰ ਹੁਣ ਤਾਂ ਕੰਮ ਲਗਾਤਾਰ ਹੋ ਜਾਂਦੇ ਨੇ। ਮਟਰ ਜਾ ਕੇ ਕੱਢਾਂਗੇ, ਸਾਰਾ ਮਸਾਲਾ ਤਿਆਰ ਕਰਾਂਗੇ, ਆਲੂ ਵਗੈਰਾ ਸਾਰਾ ਚੀਰ ਕੇ ਤੜਕਾ ਲਾ ਕੇ ਚੁੱਲ੍ਹੇ 'ਤੇ, ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਮਿਲਾਂਗੇ। ਦੇਖਦੇ ਹਾਂ, ਤੜਕਾ ਤੁੜਕਾ ਲਾਏ ਤੋਂ ਬਾਅਦ ਹੀ ਮਿਲਾਂਗੇ ਜਦੋਂ ਸਬਜ਼ੀ ਬਣ ਗਈ, ਕਿਉਂਕਿ ਜੀ ਫਿਰ ਮੇਰੇ ਪੱਠੇ ਵੀ ਕੁਤਰਨੇ ਨੇ ਅਤੇ ਧਾਰਾਂ ਵਗੈਰਾ ਦਾ ਵੀ ਟਾਈਮ ਹੋ ਜਾਣਾ, ਕਾਫੀ ਟਾਈਮ ਲੱਗ ਜਾਣਾ ਹੁਣ ਤੋਂ ਮੈਨੂੰ। ਵਿੱਚ ਮੇਰੀ ਮਸ਼ੀਨ ਲਾਈ ਹੋਈ ਸੀਗੀ, ਉਹਦੇ ਕੱਪੜੇ ਵੀ ਕੱਢਣੇ ਨੇ ਜਾ ਕੇ। ਅੱਜ ਤਾਂ ਸਵੇਰੇ ਜੀ ਬਚਾਅ ਹੋ ਗਿਆ, ਨਹੀਂ ਪਤਾ ਨਹੀਂ ਜੇ ਢੂਹੀ ਨੂੰ ਖਿੱਚ ਪੈ ਜਾਂਦੀ। ਮੇਰੇ ਤਾਂ ਢੂਹੀ ਪਹਿਲਾਂ ਹੀ ਦੁਖਦੀ ਰਹਿੰਦੀ ਆ, ਕੋਡੇ ਹੋ ਕੇ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ, ਔਖਾ ਹੋ ਜਾਣਾ ਸੀਗਾ ਜੇ ਥੱਲੇ ਗਿਰ ਜਾਂਦੀ, ਪਰ ਬਚਾਅ ਹੋ ਗਿਆ। ਚੱਲ ਦੁੱਧ ਡੁੱਲ ਕੇ ਸਰ ਗਿਆ, ਨਾਲੇ ਕੈਨੀ ਭਰ ਕੇ। ਅਤੇ ਚਲੋ ਜੀ, ਦੇਖਦੇ ਹਾਂ ਹੁਣ ਅੱਗੇ ਲੈ ਕੇ ਆਉਂਦੇ ਨਵੀਂ ਕੈਨੀ। ਹੁਣ ਨਵਾਂ ਖਰਚਾ ਛਿੜ ਗਿਆ, ਲੈ ਕੇ ਆਉਣੀ ਪੈਣੀ ਹੈ ਤਾਂ ਇਹ, ਕਿਉਂਕਿ ਜੀ ਹੈ ਨਾ ਇੱਕ ਢੋਲੀ ਨਾਲ ਸਰ ਜਾਂਦਾ ਤੀ। ਹੁਣ ਮੈਂ ਦੇਖਿਆ ਹੁਣ ਕਈ ਕਈ ਭਾਂਡੇ ਚੱਕਣੇ ਪੈਂਦੇ ਨੇ ਮੈਨੂੰ, ਤਾਂ ਕਿਤੇ ਜਾ ਕੇ ਦੁੱਧ ਪੈਂਦਾ ਹੈ। ਫਿਰ ਕਈ ਭਾਂਡਿਆਂ ਦੇ ਵਿੱਚ ਹੈ ਨਾ ਦੁੱਧ ਵਾਲੇ ਹੋ ਜਾਂਦੇ ਨੇ, ਨਹੀਂ ਤਾਂ ਚੋ ਚੋ ਕੇ ਇੱਕ ਕੈਨੀ 'ਚ ਪਾਈ ਜਾਂਦੇ ਸੀਗੇ, ਚਲ ਚਾ ਕੇ ਲੈ ਜਾਂਦੇ ਸੀਗੇ ਜਦੋਂ ਦੁੱਧ ਦੋਜੀ ਨੂੰ ਪਾ ਕੇ ਆਉਣਾ ਸੀ। ਹੁਣ ਕਈ ਭਾਂਡੇ ਲਿਬੜ ਜਾਂਦੇ ਨੇ ਦੁੱਧ ਦੇ ਨਾਲ। ਦੇਖਦੇ ਹਾਂ, ਜਾ ਕੇ ਆਵਾਂਗੇ ਇੱਕ ਦਿਨ ਮਾਛੀਵਾੜੇ, ਮਾਛੀਵਾੜਾ ਸਾਹਿਬ ਤੋਂ ਹੀ ਮਿਲਣੀ ਹੈ, ਫਿਰ ਲਿਆਵਾਂਗੇ। ਅੱਜ ਤਾਂ ਮੌਸਮ ਵੀ ਬਹੁਤ ਸੋਹਣਾ ਸੀਗਾ ਦਿਨ 'ਚ, ਬਹੁਤ ਵਧੀਆ ਕੰਮ ਕਰੇ ਨੇ ਅੱਜ।
ਲਓ ਜੀ, ਆਪਾਂ ਨੇ ਇੰਨੇ ਕੁ ਮਟਰ ਤੋੜ ਲਏ, ਮੋਟੇ ਮੋਟੀਆਂ ਫਲੀਆਂ ਲੈ ਕੇ ਆਈਆਂ। ਦੇਖਦੇ ਹਾਂ ਕਿੰਨੇ ਕੁ ਬੀਜ ਨਿਕਲਦੇ ਨੇ ਵਿੱਚੋਂ। ਬੀਜ ਤਾਂ ਚਲੋ ਥੋੜ੍ਹੇ ਚਾਹੇ ਨਿਕਲੇ ਹੋਣ ਹਨਾ, ਵਿੱਚ ਆਲੂ ਪਾ ਕੇ ਬਣਾ ਲਾਂਗੇ। ਬਹੁਤ ਵਧੀਆ ਸਬਜ਼ੀ ਬਣਦੀ ਹੈ ਘਰ ਦੇ ਮਟਰਾਂ ਦੀ। ਉੱਦਣ ਅਸੀਂ ਜਿਹੜੀ ਬਣਾਈ ਸੀਗੀ ਬਹੁਤ ਵਧੀਆ ਬਣੀ ਸੀਗੀ। ਮੇਥਿਆਂ ਨੂੰ ਫੁੱਲ ਪਿਆ ਪਿਆ ਆਪਣਿਆਂ ਨੂੰ, ਅਤੇ ਆਪਣੇ ਆੜੂ ਲੱਗ ਗਏ, ਬਹੁਤ ਬੜੇ ਬੜੇ ਆੜੂ ਲੱਗਦੇ ਨੇ ਆਪਣੇ ਆੜੂ ਨੂੰ, ਮਿੱਠੇ ਜਦੋਂ ਬਣ ਜਾਣਗੇ। ਹਾਲੇ ਤਾਂ ਝੜਨਗੇ ਹਨੇਰੇ ਨੂਰੀਆਂ 'ਚ, ਅੱਧੇ ਕੁ ਝੜ ਜਾਂਦੇ ਨੇ, ਅੱਧੇ ਕੁ ਰਹਿ ਜਾਂਦੇ ਨੇ, ਪਰ ਫਿਰ ਵੀ ਖਾਣ ਜੋਗੇ ਰਹਿ ਜਾਂਦੇ ਨੇ। ਫਿਰ ਵੀ ਪਿਛਲੀ ਵਾਰ ਵੀ ਬਹੁਤ ਜ਼ਿਆਦਾ ਲੱਗੇ ਸੀਗੇ। ਚਲੋ ਜੀ, ਚੱਲਦੇ ਆਪਾਂ।
ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਧਨੀਆ ਚੀਰਨ, ਤੜਕਾ ਵਗੈਰਾ ਲਾਤਾ ਸੀਗਾ ਅਤੇ ਬਣ ਗਈ ਸੀਗੀ। ਅੱਗ ਤਾਂ ਬਸ ਬੁਝੀ ਹੋਈ ਓ ਸੀਗੀ ਅਤੇ ਦਾਲ ਵੈਸੇ ਗਰਮ ਸੀਗੀ ਆਪਣੀ ਸਬਜ਼ੀ। ਅਤੇ ਧਨੀਆ ਮੈਂ ਜਦ ਧਾਰਾਂ ਚੋਣ ਗਈ ਸੀਗੀ ਉਦੋਂ ਲਿਆਈ ਸੀਗੀ। ਬਸ ਹੁਣ ਚੀਰ ਕੇ ਆਪਾਂ ਪਾ ਦਾਂਗੇ। ਹੁਣ ਤਾਂ ਧਨੀਆ ਜੀ ਪੱਕ ਗਿਆ, ਬਸ ਧਨੀਆ ਦੇ ਪੱਤੇ ਜਿਹੇ ਹੀ ਨੇ, ਮਤਲਬ ਹੁਣ ਤਾਂ ਬੀ ਪੈ ਗਿਆ ਉਹਨੂੰ ਅਤੇ ਹੁਣ ਇੰਨਾ ਧਨੀਆ ਨਹੀਂ ਹੈਗਾ। ਬਸ ਥੋੜ੍ਹਾ ਜਿਹਾ ਲੈ ਕੇ ਆਈ ਸੀ ਤੋੜ ਕੇ। ਪਹਿਲਾਂ ਬਹੁਤ ਧਨੀਆ ਸੀਗਾ ਆਪਣੇ ਹੋਇਆ, ਬਹੁਤ ਜ਼ਿਆਦਾ ਪਾਇਆ ਦਾਲ ਸਬਜ਼ੀ ਦੇ ਵਿੱਚ। ਹੁਣ ਤਾਂ ਥੋੜ੍ਹਾ ਮੋਟਾ ਹੀ ਹੁੰਦਾ ਹੈ, ਇੰਨਾ ਨਹੀਂ ਗਾ ਹੈਗਾ। ਬਸ ਜੀ ਆਪਾਂ ਚੀਰ ਕੇ ਪਾ ਦਾਂਗੇ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਮੁਰਗਿਆਂ ਦੀ ਆਵਾਜ਼ ਸੁਣੋਗੇ, ਕਿਉਂਕਿ ਜੀ ਮੈਂ ਥੱਲੇ ਬੈਠੀ ਹਾਂ, ਐਡੀਟਿੰਗ ਕਰਨ ਲੱਗੀ ਹੋਈ, ਅਤੇ ਤਾਂ ਕਰਕੇ ਅੱਜ ਮੁਰਗਿਆਂ ਦੀ ਆਵਾਜ਼ ਆਉਂਦੀ ਹੈ ਵਿੱਚ। ਬੋਲ ਰਹੇ ਨੇ ਅੱਜ, ਗਾਹ ਪਾ ਰਹੇ ਨੇ। ਲਓ ਜੀ, ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਆਪਣਾ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਜੇਕਰ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ Sat SHREE AAKAL JI. Okay, bye bye.